ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar Dairy farm Moga ਤੇ ਜੀ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ 8872610778 ਜੀ। ਅੱਜ ਦੀ ਜਿਹੜੀ ਵੀਡੀਓ ਆ ਜੀ, ਸਪੈਸ਼ਲ ਪਸ਼ੂ ਪਾਲਕ ਵੀਰਾਂ ਵਾਸਤੇ ਆ ਜੀ। ਪਿੰਡ ਪਹੁੰਚੇ ਆਪਾਂ ਮਾਣੂਕੇ ਜੀ, ਤਹਿਸੀਲ ਜਗਰਾਉਂ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਲੁਧਿਆਣਾ ਜੀ। ਨੇੜੇ ਪਿੰਡ ਮਹਿਤਿਆਣਾ ਸਾਹਿਬ ਰਹਿ ਜਾਂਦਾ ਜੀ। ਤੇ ਅੱਜ ਸਪੈਸ਼ਲ ਵੀਡੀਓ ਬਣਾ ਰਹੇ ਆ ਆਪਾਂ, ਜਿਹੜੀ ਕਹਿ ਸਕਦੇ ਆ ਵੀ ਪਸ਼ੂਆਂ ਦੀ ਦੇਸੀ ਫੀਡ, ਜਿਹਨੂੰ ਆਪਾਂ ਮੱਕੀ ਦਾ ਗਿੱਲਾ ਦਾਣਾ ਵੀ ਕਹਿ ਦਿੰਨੇ ਆ ਜੀ। ਉਹ ਬਾਈ ਸੇਲ ਦਾ ਕੰਮ ਕਰਦੇ ਆ ਜੀ। ਇਹਦਾ ਡਿਟੇਲ ਆਪਾਂ ਬਾਈ ਤੋਂ ਲੈ ਕੇ ਦੇਵਾਂਗੇ ਬਾਈ ਕੀ ਦਾਣੇ ਦੇ ਫਾਇਦੇ ਹੁੰਦੇ ਆ ਜੀ ਤੇ ਕੀ ਰੇਟ ਹੁੰਦਾ ਜੀ। ਆਜੋ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਹਾਂ ਜੀ, ਰਾਜਵਿੰਦਰ, ਪਿੰਡ ਮਾਣੂਕੇ, ਤਹਿਸੀਲ ਜਗਰਾਉਂ, ਜ਼ਿਲ੍ਹਾ ਲੁਧਿਆਣਾ ਜੀ।
ਠੀਕ ਆ ਬਾਈ, ਮਾਣੂਕੇ ਪਿੰਡ 'ਚ ਆਪਣਾ ਘਰ ਕਿੱਥੇ ਰਹਿ ਜਾਂਦਾ ਜੀ?
ਆਪਣਾ ਹੀ ਨੇੜੇ ਪਾਰਕ ਵੀ ਪੈਂਦੀ ਹੈ ਜੀ ਆਪਣੇ ਤੇ ਨੀਅਰ ਬਾਬਾ ਜੀਵਨ ਸਿੰਘ ਗੁਰਦੁਆਰਾ ਵੀ ਆ।
ਠੀਕ ਆ ਜੀ। ਇਹ ਮਾਣੂਕੇ ਵੀਰੇ, ਇੱਕ ਮਾਣੂਕੇ ਗਿੱਲ ਆ ਜਾਂਦਾ, ਉਹ ਮੋਗੇ ਜ਼ਿਲ੍ਹੇ ਦਾ ਪਿੰਡ ਆ, ਇਹ ਲੁਧਿਆਣੇ ਜ਼ਿਲ੍ਹੇ ਦਾ।
ਇਹ ਸੰਧੂ ਮਾਣੂਕੇ।
ਇਹ ਮਾਣੂਕੇ ਸੰਧੂ ਕਹਿ ਦਿੰਦੇ ਆ ਜੀ। ਤੇ ਬਾਈ ਇਹ ਆਪਾਂ ਕੰਮ ਕਦੋਂ ਤੋਂ ਕਰਦੇ ਆ ਜੀ?
ਇਹ ਵੀਰੇ ਆਪਾਂ ਕੰਮ ਤਾਂ ਮੇਰਾ ਜਾਣੀ ਕਿ 20 ਕੁ ਸਾਲ ਦਾ ਕਰਨ ਲੱਗਿਆ।
ਠੀਕ ਆ ਜੀ।
ਤੇ ਪਹਿਲਾਂ ਮੇਰਾ 15 ਸਾਲ ਦਾ ਮੈਂ ਆਪ ਪਾਉਂਦਾ ਹੁੰਦਾ ਸੀਗਾ।
ਠੀਕ ਆ ਜੀ।
ਮਧੇ ਤੋਂ ਸੀਗੇ ਬਾਈ ਹੁਣੀ, ਉਹ ਉਹਨਾਂ ਲਿਆਉਂਦੇ ਹੁੰਦੇ ਸੀਗੇ।
ਠੀਕ ਆ ਬਾਈ।
ਹਾਂਜੀ, ਉਹਨਾਂ ਤੋਂ ਫਿਰ ਮੈਂ ਗੱਡੀ ਉਹ ਲੈ ਲਈ ਸੀਗੀ।
ਠੀਕ ਆ ਜੀ।
ਹਾਂਜੀ, ਆਪਣੇ ਪਸ਼ੂਆਂ ਨੂੰ 15 ਸਾਲ ਦਾ ਹੀ ਮੈਂ ਪਾਉਣਾ, ਨਾ ਤਾਂ ਕੋਈ ਪ੍ਰੋਬਲਮ ਆਈ ਆ ਜੀ ਰਹਿਣ ਚ।
ਠੀਕ ਆ ਜੀ।
ਜਾਂ ਕੋਈ ਦੁੱਧ ਚ, ਦੁੱਧ ਵਧੀਆ ਦਿੰਦੇ ਨੇ।
ਠੀਕ ਆ ਵੀਰੇ।
ਤੇ ਉਦਾਂ ਜੇ ਕਹੀਏ ਵੀ ਫੀਡ ਬਾਰੇ 32 ਰੁਪਏ ਤੁਹਾਨੂੰ ਪਤਾ ਪੈਂਦੀ ਹੈ ਜੇ ਵਧੀਆ ਫੀਡ ਪਾਉਂਦੇ ਆਪਾਂ।
ਸਹੀ ਗੱਲ ਹੈ ਜੀ।
ਇਹ ਆਪਾਂ ਨੂੰ 12 ਰੁਪਏ ਕਿਲੋ ਦੇ ਹਿਸਾਬ ਨਾਲ ਪੈਂਦਾ ਵਾ।
ਜਾਨੀ 1200 ਦਾ ਕੁਆਂਟਲ ਹੋ ਗਿਆ।
ਕੁਆਂਟਲ, ਹਾਂਜੀ।
ਠੀਕ ਆ, ਇਹ 1200 ਦਾ ਕੁਆਂਟਲ ਇੱਥੋਂ ਆ, ਜੇ ਆਪਾਂ ਪਹੁੰਚ ਕਰਨੀ ਹੋਵੇ ਵੀਰੇ?
ਪਹੁੰਚ ਵੀਰੇ ਜਿੱਦਾਂ ਉਹ ਬਾਟ ਹੋਊਗੀ ਉਸ ਹਿਸਾਬ ਨਾਲ ਦੇਖਿਆ ਜਾਊਗਾ ਹਨਾ।
ਕਿਲੋਮੀਟਰਾਂ ਦਾ ਹਿਸਾਬ।
ਕੋਈ ਹੋਊਗਾ ਵੀ 20-25 ਕਿਲੋਮੀਟਰ ਦੇ ਵਿੱਚ ਵਿੱਚ ਹੋਊਗਾ, 30 ਦੇ, ਉਹ ਤਾਂ ਅਸੀਂ ਜਾਣੀ 8-10 ਕੁਆਂਟਲ ਲਹਾਊਗਾ ਇਕੱਠਾ।
ਹਾਂਜੀ।
ਤਾਂ ਅਸੀਂ ਸਿੱਧਾ ਹੀ ਲਾਵਾਂਗੇ, ਨਹੀਂ ਫਿਰ ਉਹ ਉਸ ਦਾ ਐਕਸਟਰਾ ਹੋ ਜਾਊਗਾ।
ਉਹ ਜਾਂ ਚਾਰਜਰ ਲੱਗ ਜੂ, ਜਾਂ ਵੈਸੇ ਆ ਕਈ ਵਾਰ ਰੂਟ ਹੁੰਦਾ ਉਧਰਲਾ, ਤਾਂ ਫਿਰ ਵੀ ਬੈਨੀਫਿਟ ਹੋ ਜਾਊਗਾ।
ਹਾਂਜੀ,
ਠੀਕ ਆ ਬਾਈ, ਇਹ ਸਪੈਸ਼ਲ ਹੁੰਦਾ ਕਿਹੜੀ ਚੀਜ਼ ਤੋਂ ਬਣਿਆ
ਇਹ ਵੀਰੇ ਮੱਕੀ ਦਾ ਵਾ, ਇਹਦਾ ਗਲੂਕੋਜ਼ ਕੱਢਦੇ ਆ।
ਠੀਕ ਆ ਜੀ।
ਇਹਦੇ ਚੋਂ ਅਰਕ ਲੈਣਾ ਹੁੰਦਾ ਉਹਨਾਂ ਨੇ, ਪਾਣੀ।
ਠੀਕ ਆ, ਸਹੀ ਗੱਲ ਆ ਜੀ।
ਦੇਖੋ ਵੀਰੇ, ਜਮਾ ਸੁੱਕਾ ਦਾਣਾ।
ਇਹ ਬਈ ਕਈ ਵੇਖਿਆ ਆਪਾਂ ਬਈ ਗਿੱਲਾ ਹੁੰਦਾ, ਉਹ ਚਿੱਪ ਚਿੱਪ ਕਰਦਾ ਹੁੰਦਾ
ਉਹ ਵੀਰੇ ਪਾਣੀ ਪੂਣੀ ਪਾ ਲੈਂਦੇ ਨੇ।
ਅੱਛਾ, ਜਾਣੀ ਮਗਰੋਂ ਸੁੱਕਾ ਹੀ ਆਉਂਦਾ ਇਹ। ਵੈਸੇ ਆਪਾਂ weight ਵਧਾਉਣ ਵਾਸਤੇ ਪਾਣੀ ਪਾ
ਦਾ ਵਾ, ਜੌਆਂ ਦਾ ਜਿਵੇਂ ਆ ਗਿਆ, ਉਹ ਗਿੱਲਾ ਹੀ ਹੁੰਦਾ ਵਾ।
ਹਾਂਜੀ।
ਤੇ ਇਹ ਮੱਕੀ ਆ ਜਿਹੜਾ ਵੀਰੇ, ਇਹਦੇ ਚੋਂ ਅਰਕ ਉਹ ਸਾਰਾ ਨਿਚੋੜ ਲੈਂਦੇ ਆ।
ਠੀਕ ਆ ਜੀ।
ਇਹਦੇ ਵਿੱਚ ਜਿੱਦਾਂ ਆਹ ਦੇਖੋ, ਆਹ ਡਲੇ ਪਏ ਨੇ ਹਨਾ।
ਹਾਂਜੀ।
ਉਹ ਪ੍ਰੈਸ ਲੱਗੀ ਹੋਈ ਆ, ਉਹਦੇ ਵਿੱਚ ਦੀ ਐਂ ਲੰਘਣਾ ਹੁੰਦਾ ਥੋੜੀ ਜਿਹੀ ਜਗ੍ਹਾ ਦੇ ਵਿੱਚ ਦੀ।
ਠੀਕ ਆ ਜੀ।
ਤੇ ਇਹਦੇ ਵਿੱਚੋਂ ਸਾਰਾ ਅਰਕ ਨਿਚੋੜਨਾ, ਜਿਵੇਂ ਗੰਨੇ ਦਾ ਰਸ ਨਹੀਂ ਨਿਚੋੜਦੇ, ਉਵੇਂ ਨਿਚੋੜ ਲੈਂਦੇ ਆ, ਉਵੇਂ ਨਿਚੋੜਿਆ ਜਾਂਦਾ।
ਗੰਨੇ ਦਾ ਰਸ ਨਿਚੋੜ ਉਵੇਂ ਨਿਚੋੜਿਆ ਜਾਂਦਾ। ਤੇ ਇਹ ਜਮਾ ਡਰਾਈ ਮੈਟਰ ਰਹਿ ਜਾਂਦਾ ਜੀ।
ਮੈਟਰ ਰਹਿ ਜਾਂਦਾ, ਹਲਕਾ ਜਿਹਾ ਸਲਾਬਾ ਜ਼ਰੂਰ ਹੁੰਦਾ ਬਸ।
ਹਾਂ, ਬੇਮਲੂਮਾ ਜਿਹਾ। ਬਾਕੀ ਆਪਾਂ ਤੁਹਾਨੂੰ ਨਾ ਚੱਕ ਕੇ ਦਿਖਾ ਦਿੰਨੇ ਆ ਬਈ, ਜੇ ਆਪਾਂ ਐਂ ਕਰਕੇ ਤਾਂ ਕੋਈ ਹੱਥ ਆਪਣਾ ਗਿੱਲਾ ਨਹੀਂ ਹੁੰਦਾਗਾ।
ਇਹ ਤਾਂ ਵੀਰੇ ਉੱਤੇ ਚੜ੍ਹ ਜਾਓ ਤਾਂ ਵੀ ਕੋਈ ਚੱਕਰ ਨਹੀਂ, ਲਓ।
ਠੀਕ ਆ ਵੀਰੇ। ਤੇ ਇਹ ਡੋਜ਼ ਫਿਰ ਕਿੰਨੀ ਕੁ ਪਾਉਣੀ ਪੈਂਦੀ ਪਸ਼ੂਆਂ ਨੂੰ ਜੀ?
ਸੇਮ ਉਹੀ ਪ੍ਰੋਸੈਸ ਨਾਲ ਪੈਂਦੀ ਆ ਵੀਰੇ।
ਫੀਡ ਦੇ ਹਿਸਾਬ ਨਾਲ?
ਜਿਵੇਂ ਆਪਾਂ ਫੀਡ ਦੇ ਹਿਸਾਬ ਨਾਲ ਪਾਉਂਦੇ ਆ, ਜੇ ਆਪਾਂ ਥੋੜੀ ਵੱਧ ਵੀ ਪਾ ਦਾਂਗੇ ਤਾਂ ਵੀ ਕੋਈ ਚੱਕਰ ਨਹੀਂ ਹੈਗਾ ਇਹਦਾ।
ਠੀਕ ਆ ਵੀਰੇ, ਤੇ ਛੋਟੇ ਬੱਚਿਆਂ ਨੂੰ ਵੀ ਪਾ ਸਕਦੇ ਆਪਾਂ?
ਹਾਂਜੀ, ਛੋਟਿਆਂ ਨੂੰ ਪੈਂਦੀ ਹੈ ਵੀਰੇ, ਆਪਣੀਆਂ ਬੱਚੀਆਂ ਬਹੁਤ ਛੇਤੀ ਤਿਆਰ ਹੁੰਦੀਆਂ।
ਗਰੋਥ ਵੱਧ ਕਰਦੇ ਆ, ਕਿਉਂਕਿ ਜਿਹੜੇ ਮੱਕੀ ਦੇ।
ਹਾਂਜੀ, ਕਿਉਂ ਮੇਰੀਆਂ ਉੱਧਰ ਦੋ ਬਹਿੜਾਂ ਖੜੀਆਂ ਨੇ, ਜੇ ਕਹੋਗੇ ਤਾਂ ਤੁਹਾਨੂੰ ਉਹ ਵੀ ਦਿਖਾ ਦਿੰਦਾ, ਬਟ ਉਹ ਐਡੇ ਐਡੀਆਂ ਨੇ ਹੁਣ, ਕੱਦ ਬਹੁਤ, ਹਾਈਟ ਬਹੁਤ ਛੇਤੀ ਵਧਿਆ, ਤਿਆਰ ਬਹੁਤ ਛੇਤੀ ਹੋਈਆਂ ਉਹ।
ਹਾਂਜੀ, ਠੀਕ ਆ ਜੀ। ਠੀਕ, ਕਿਉਂਕਿ ਇਹਦੇ ਚੋਂ ਅਰਕ ਉਹਨਾਂ ਨੇ ਕੱਢ ਲਿਆ, ਪਰ ਜਿਹੜੇ ਤੱਤ ਆ ਪੋਸ਼ਕ ਉਹ ਸਾਰੇ ਵਿੱਚ ਹੀ ਆ।
ਹਾਂਜੀ ਹਾਂਜੀ ਹਾਂਜੀ, ਵਿੱਚ ਹੀ ਆ ਸਾਰਾ ਕੁਝ। ਬਾਕੀ ਵੀਰੇ ਨਿਰੋਲ ਆ, ਇਹਦੇ ਵਿੱਚ ਨਾ ਤਾਂ ਯੂਰੀਆ ਵਗੈਰਾ ਕੁਝ ਵੀ, ਖੇਸਵਾ ਕੁਝ ਨਹੀਂ ਹੈਗਾ ਗਾ।
ਹਾਂ, ਕੁਛ ਨਹੀਂ ਹੈਗਾ, ਨਿਰੀ ਮੱਕੀ ਦਾ ਜੀ।
ਹਾਂਜੀ ਹਾਂ, ਨਿਰੀ ਮੱਕੀ ਆ।
ਠੀਕ ਆ, ਇਹ 1200 ਨੂੰ ਕੁਆਂਟਲ ਆ।
ਹਾਂਜੀ
ਜੇ ਕੋਈ ਵੀਰ ਇਕੱਠਾ ਲਵਾਉਂਦਾ ਤਾਂ ਚਲੋ ਮੌਕੇ ਤੇ ਲੈਸ ਹੋ ਜਾਊਗਾ।
ਹਾਂਜੀ ਹਾਂਜੀ।
ਤੇ ਇਹ ਫਿਰ ਵੀਰੇ।
ਬਾਕੀ ਵੀਰੇ ਇੱਕ ਤੁਹਾਨੂੰ ਹੋਰ ਦੱਸਦਾ, ਕਈ ਵੀਰ ਮੈਥੋਂ ਫੋਨ ਆਏ, ਲਿਆ ਵੀ ਆ ਇੱਕ ਦੋ ਨੇ, ਜਾਣੀ 2-2 ਕੁਆਂਟਲ ਲੈ ਕੇ ਕਿਹੜਾ ਅਗਲਾ ਵਰਤ ਕੇ ਤਾਂ ਦੇਖਦਾ ਹੀ ਆ ਹਨਾ।
ਹਾਂਜੀ ਹਾਂਜੀ,
ਉਹ ਲੋਕ ਪਤਾ ਹੀ ਕਰਦੇ ਆ, ਡਰਮਾਂ 'ਚ ਲੋਹੇ ਦਿਆਂ 'ਚ ਪਾ ਲਿਆ ਜਾਂ ਓਪਨ ਖੁੱਲਾ ਰੱਖ ਲਿਆ। ਵੀਰੇ ਓਪਨ ਨਹੀਂ ਰੱਖਿਆ ਜਾਣਾ ਇਹ।
ਠੀਕ ਹੈ ਜੀ।
ਹਾਂਜੀ, ਇਹ ਜਿੱਦਾਂ ਆਪਾਂ ਮੇਰੀ ਟੈਂਕੀ ਲਾਈ ਹੋਈ ਆ, ਤੁਸੀਂ ਦੇਖਿਆ ਡਰਮ ਲਾਏ ਨੇ ਹਨਾ, ਇਹ ਪਲਾਟ ਦੇ ਭਾਂਡੇ ਦੇ ਵਿੱਚ ਕਿਸੇ ਦੇ ਲਤੜ ਕੇ ਰੱਖ ਦੋ, ਮਤਲਬ ਨਹੀਂ ਉੱਤੋਂ ਪੱਟ ਪੱਟ ਪਾਈ ਚਲੋ, ਖਰਾਬ ਹੀ ਨਹੀਂ ਹੁੰਦਾ ਵੀਰੇ।
ਇਹ ਪਲਾਸਟਿਕ ਦੀ ਚੀਜ਼ ਕਹਿ ਸਕਦੇ ਆਪਾਂ,
20 ਦਿਨ 25 ਦਿਨ ਨਹੀਂ ਖਰਾਬ ਹੁੰਦਾ ਇਹ।
ਚਾਰ ਵਾਂਗੂ,
ਕਈ ਵਾਰ ਤਾਂ ਸਾਡੇ ਕੋਲ ਜਦੋਂ ਐਕਸਟਰਾ ਪਿਆ ਹੁੰਦਾ ਸੀ, ਥੱਲੇ ਹੀ ਨੱਪ ਦਿੰਦੇ ਆ, ਉਹ ਵੀ ਨਹੀਂ ਖਰਾਬ ਹੁੰਦਾ।
ਜਾਣੀ ਇਹਨੂੰ ਹਵਾ ਨਾ ਲੱਗੇ।
ਹਵਾ ਨਾ ਲੱਗੇ ਬਸ।
ਠੀਕ ਆ ਜੀ, ਇਹ ਸਪੈਸ਼ਲ ਬੇਨਤੀ ਆ ਬਈ ਆਪਾਂ ਨੂੰ ਲੋਹੇ ਦੀ ਚੀਜ਼ ਜਾਂ ਬੋਰੀ ਵਗੈਰਾ 'ਚ ਨਹੀਂ ਰੱਖ ਸਕਦੇ। ਪਲਾਸਟਿਕ ਦਾ ਡਰਮ ਲੈ ਲਓ। ਆ ਬਾਈ ਦੀ ਟੈਂਕੀ ਰੱਖੀ ਵੀ ਹੈ ਜੀ, ਇਹ ਲਤੜ ਕੇ ਬਾਈ ਕਹਿੰਦਾ ਪਾ ਦਿਓ ਤੇ ਉੱਤੋਂ ਆਪਦਾ ਪੱਟ ਪੱਟ ਕੇ ਲਾਈ ਚੱਲਿਓ, ਭੂਰਾ ਨਹੀਂ ਖਰਾਬ ਹੁੰਦਾ। ਜਾਣੀ ਜਦੋਂ ਮੰਨ ਲਓ ਜਿੰਨਾ ਕੁ ਲਵਾ ਲਿਆ, ਉਹ ਇੱਕ ਮਹੀਨੇ ਵਾਂਗੂ 'ਚ ਆਪਾਂ ਚਲਾ ਸਕਦੇ ਹਾਂ ਉਹਨੂੰ ਜੀ, ਜਾਣੀ ਬਾਅਦ 'ਚ ਚਲੋ।
ਹਾਂਜੀ ਹਾਂਜੀ, 15-20 ਦਿਨ ਵੀਰੇ ਵਧੀਆ ਜਾਂਦਾ ਇਹ, ਕੋਈ ਇਹ ਨਹੀਂ ਵੀ ਖਰਾਬ ਹੋ ਜਾਊਗਾ।
ਠੀਕ ਹੈ ਜੀ, ਠੀਕ ਆ,
ਜ਼ਿਆਦਾ ਤਾਂ ਬੰਦਾ ਜੇ ਸਟੋਰ ਕਰਕੇ ਵੀ ਰੱਖਣਾ 8-10 ਕੁਆਂਟਲ ਦਾ, ਪੰਜ ਸੱਤ ਪਸ਼ੂਆਂ ਦਾ 8-10 ਕੁਆਂਟਲ ਆਰਾਮ ਨਾਲ ਲੱਗ ਜਾਂਦਾ, 10-15 ਦਿਨਾਂ ਦਾ।
ਲੱਗ ਜਾਂਦਾ ਜੀ, ਲੱਗ ਜਾਂਦਾ, ਇਹ ਤਾਂ ਹੈਗਾ।
ਹਾਂਜੀ
ਇਹ ਜਾਣੀ ਆਪਾਂ ਨੂੰ ਫੀਡ ਦੇ ਅੱਧ ਰੇਟ 'ਚ ਪੈਂਦਾ, ਤੇ ਇਹਦੇ ਨਾਲ ਫਿਰ ਦੁੱਧ ਵੀ ਵੱਧਦੇ ਵੀਰੇ
ਹਾਂਜੀ, ਅੱਧ ਰੇਟ ਦੁੱਧ ਵੀਰੇ ਆਪਾਂ ਤੁਹਾਨੂੰ ਵੀ ਪਤਾ ਹੀ ਆ, ਹੁਣ ਆਪਾਂ ਇੰਨੀ ਫੀਡ ਪਾਉਂਦੇ ਆ ਜਾਂ ਕਰਦੇ ਹਨਾ, ਕੋਈ ਅੱਧ ਤਾਂ ਬਚਦਾ ਨਹੀਂ ਹੈਗਾ ਪੈਸਾ ਇਹਦੇ ਨਾਲ ਵੀਰੇ, ਅੱਧ ਪੈਸੇ ਬਚ ਜਾਂਦੇ ਨੇ।
ਇਹਦੇ ਨਾਲ। ਸਹੀ ਗੱਲ, ਫੀਡ ਦਾ ਖਰਚਾ ਘੱਟ ਜਾਂਦਾ।
ਹਾਂਜੀ ਹਾਂ, ਖਰਚਾ ਘੱਟ ਗਿਆ ਜੀ।
ਠੀਕ, ਕਿਉਂਕਿ ਫੀਡ ਜੇ ਆਪਾਂ ਲਵਾਂਗੇ ਚੰਗੀ ਕੰਪਨੀ ਦੇ 30-32 ਰੁਪਏ ਆਉਂਦੀ ਆ ਜੀ, ਇਹ ਆਪਾਂ ਨੂੰ 1200 ਨੂੰ ਮਿਲੂਗਾ।
ਹਾਂਜੀ, 32 ਰੁਪਏ। ਹਾਂਜੀ,
ਜਿਹੜੀ ਜੇ ਡਿਲੀਵਰੀ ਹੋਊਗੀ, ਜੇ ਤਾਂ ਵੀਰੇ ਮੰਨ ਲਓ 2-4 ਘਰ ਇਕੱਠਾ ਮੰਗਾ ਲੈਂਦੇ ਆ, ਫਿਰ ਵੀ ਲੈਸ ਹੋ ਜੂ ਡਿਲੀਵਰੀ।
ਇਕੱਠਾ ਮੰਗਾ ਲੈਣਗੇ। ਹਾਂਜੀ ਹਾਂਜੀ ਹਾਂਜੀ, ਉਹ ਤੁਹਾਡੀ ਐਡਜਸਟ ਹੋਊਗਾ।
ਤੇ ਜੇ ਮੰਨ ਲਓ ਇਕੱਲੇ ਨੇ ਮੰਗਾਉਣੀ ਆ ਤਾਂ ਤੁਹਾਨੂੰ ਕਿਲੋਮੀਟਰਾਂ ਦਾ ਹਿਸਾਬ ਪਊ। ਉਹ ਬਾਈ ਦਾ ਕਨੈਕਟ ਨੰਬਰ ਥੱਲੇ ਵਾਲੇ ਪਾਸੇ ਸਕਰੀਨ ਤੇ ਲਗਾਤਾਰ ਚੱਲੂਗਾ ਜੀ, ਕਨੈਕਟ ਕਰ ਲਿਓ ਜੀ। ਇਹ ਬਾਈ ਦੀ ਗੱਲ ਸਹੀ ਹੈ, ਕਈ ਵੀਰ ਨਾ ਗਿੱਲਾ ਦਿੰਦੇ ਆ, ਪਰ ਇਹ ਜਮਾਂ ਡਰਾਈ ਚ ਆ ਜੀ, ਚੈੱਕ ਕਰੋ। ਉਹ ਬਾਈ ਕਹਿੰਦਾ ਬਈ ਪਾਣੀ ਵਗੈਰਾ ਪਾ ਦਿੰਦੇ ਆ, ਜਿਹਦੇ ਨਾਲ ਇਹ ਖਰਾਬ ਹੋਣ ਦੇ ਚਾਂਸ ਵੀ ਇਹਦੇ ਵੱਧ ਜਾਂਦੇ ਆ। ਤੇ ਜਿਹੜਾ ਬਾਈ ਕੋਲ ਹੁੰਦਾ ਜੀ, ਇਹ ਸਪੈਸ਼ਲ ਬਿਲਕੁਲ ਸੁੱਕਾ ਹੁੰਦਾ, ਮੱਕੀ ਦਾ ਹੈਗਾ ਜੀ। ਉਹ ਅੱਡੋ ਅੱਡੀ ਹੁੰਦੇ, ਕਈ ਵੀਰ ਜੌਆਂ ਦਾ ਕੰਮ ਕਰਦੇ, ਪਰ ਬਾਈ ਕੋਲ ਇਕੱਲੇ ਮੱਕੀ ਦਾ।
ਮੱਕੀ ਦਾ ਹੀ ਆਪਾਂ
ਠੀਕ ਹੈ ਵੀਰੇ, ਮੋਬਾਈਲ ਨੰਬਰ ਦੱਸ ਦਿਓ ਜੀ ਇੱਕ ਵਾਰੀ।
9916993001 ਜੀ।
ਠੀਕ ਹੈ ਬਾਈ, ਇਹ ਬਾਈ ਦਾ ਮੋਬਾਈਲ ਨੰਬਰ ਆ, ਬਾਕੀ ਸਕਰੀਨ ਦੇ ਥੱਲੇ ਵਾਲੇ ਪਾਸੇ ਵੀ ਚੱਲੂਗਾ ਜੀ, ਕਨੈਕਟ ਕਰ ਲਿਓ ਜੀ। ਧੰਨਵਾਦ ਜੀ।